ਪਾਤਸ਼ਾਹ ਕਹਿੰਦੇ, ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਸਜਣਾ, ਪਰਮਾਤਮਾ ਨੇ ਦੇਹੀ ਦਿੱਤੀ ਹੈ। ਦਿੱਤੀ ਕਿਉਂ? ਪਰਮਾਤਮਾ ਤੱਕ ਪਹੁੰਚਣ ਵਾਸਤੇ, ਪਰਮਾਤਮਾ ਦੇ ਮਿਲਾਪ ਵਾਸਤੇ। ਸਾਧ ਸੰਗਤ, ਮਿਲਾਪ ਦੀ ਗੱਲ ਕਿਉਂ ਕੀਤੀ ਗਈ? ਕਿਉਂਕਿ ਅਸੀਂ ਪਰਮਾਤਮਾ ਤੋਂ ਵਿਛੜੇ ਹੋਏ ਹਾਂ। ਵਿਛੋੜੇ ਸਾਨੂੰ ਮਹਿਸੂਸ ਹੋਏਗਾ ਤਾਂ ਹੀ ਮਿਲਾਪ ਦੀ ਤਾਂਘ ਜਿਹੜੀ ਹੈ ਨਾ, ਉਹ ਸਾਡੇ ਅੰਦਰ ਪੈਦਾ ਹੋ ਸਕਦੀ ਹੈ। ਜੇ ਵਿਛੋੜਾ ਮਹਿਸੂਸ ਨਾ ਹੋਇਆ, ਫਿਰ ਮਿਲਾਪ ਦੀ ਤਾਂਘ ਜਿਹੜੀ ਹੈ ਨਾ, ਉਹ ਸਾਡੇ ਅੰਦਰ ਕਦੇ ਵੀ ਪੈਦਾ ਨਹੀਂ ਜੇ ਹੋ ਸਕਦੀ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਨੇ ਸਾਨੂੰ ਬਾਣੀ ਦੇ ਅੰਦਰ ਵਾਰ-ਵਾਰ ਇਹ ਗੱਲ ਮਹਿਸੂਸ ਕਰਾਈ ਹੈ ਕਿ ਸੱਜਣਾ, ਅਸੀਂ ਪਰਮਾਤਮਾ ਤੋਂ ਵਿਛੜੇ ਹੋਏ ਹਾਂ, ਔਰ ਜਦੋਂ ਵਿਛੋੜਾ ਮਹਿਸੂਸ ਹੋ ਜਾਏਗਾ ਤਾਂ ਹੀ ਅਸੀਂ ਪਰਮਾਤਮਾ ਦੇ ਮਾਰਗ ਦੇ ਉੱਤੇ ਪਰਮਾਤਮਾ ਨੂੰ ਮਿਲਣ ਵਾਸਤੇ ਤੁਰ ਸਕਦੇ ਹਾਂ। ਜਿਵੇਂ ਅਸੀਂ ਕੋਈ ਗਲਤੀ ਕਰਦੇ ਹਾਂ ਔਰ ਗਲਤੀ ਕਰਨ ਤੋਂ ਬਾਅਦ ਸਾਨੂੰ ਗਲਤੀ ਮਹਿਸੂਸ ਨਾ ਹੋਵੇ ਨਾ, ਫਿਰ ਗਲਤੀ ਦੇ ਅੰਦਰ ਕਦੇ ਵੀ ਸੁਧਾਰ ਨਹੀਂ ਜੇ ਆ ਸਕਦਾ। ਪਰ ਜੇ ਗਲਤੀ ਮਹਿਸੂਸ ਹੋ ਜਾਏ ਤਾਂ ਅਸੀਂ ਗਲਤੀ ਨੂੰ ਸੁਧਾਰ ਸਕਦੇ ਹਾਂ। ਸਾਧ ਸੰਗਤ, ਸਾਡੇ ਸਰੀਰ ਦੇ ਕਿਸੇ ਅੰਗ ਵਿੱਚ ਕਦੇ ਦਰਦ ਹੋਵੇ ਨਾ, ਫਿਰ ਅਸੀਂ ਦਵਾ ਦਾਰੂ ਲੈਂਦੇ ਹਾਂ, ਡਾਕਟਰ ਨੂੰ ਵਿਖਾਉਂਦੇ ਹਾਂ ਕਿ ਦਰਦ ਹੁੰਦਾ ਪਿਆ ਹੈ। ਹੁਣ ਦਰਦ ਕਰਕੇ ਅਸੀਂ ਪਰੇਸ਼ਾਨ ਹਾਂ ਕਿਉਂਕਿ ਦਰਦ ਮਹਿਸੂਸ ਹੋ ਰਿਹਾ ਹੈ, ਪਰ ਨਾ ਦਰਦ ਵਿਖ ਰਿਹਾ ਹੈ, ਨਾ ਉਸ ਦਾ ਕੋਈ ਰੂਪ ਹੈ, ਨਾ ਰੰਗ ਹੈ, ਨਾ ਕੋਈ ਬਨਾਵਟ ਹੈ। ਪਰ ਦਰਦ ਨੇ ਸਾਨੂੰ ਪਰੇਸ਼ਾਨ ਕਰ ਦਿੱਤਾ ਕਿਉਂਕਿ ਅਸੀਂ ਦਰਦ ਮਹਿਸੂਸ ਕਰ ਰਹੇ ਹਾਂ। ਫਿਰ ਦਵਾ ਲੈਂਦੇ ਹਾਂ, ਦਾਰੂ ਲੈਂਦੇ ਹਾਂ, ਉਸ ਦਾ ਟ੍ਰੀਟਮੈਂਟ ਕਰਾਉਂਦੇ ਹਾਂ, ਡਾਕਟਰ ਨੂੰ ਵਿਖਾਉਂਦੇ ਹਾਂ ਜਾ ਕਰਕੇ। ਔਰ ਮੈਂ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਕਰਾਂ, ਕਈ ਵਾਰੀ ਸਾਡਾ ਸਰੀਰ ਦਾ ਕੋਈ ਅੰਗ ਜਿਹੜਾ ਹੈ ਉਹ ਕਰਦ ਦੇ ਨਾਲ, ਕਿਸੇ ਚਾਕੂ ਦੇ ਨਾਲ, ਕਿਸੇ ਕੈਂਚੀ ਦੇ ਨਾਲ ਕੱਟ ਜਾਏ ਨਾ, ਅਸੀਂ ਬੜਾ ਵਿਆਕੁਲ ਹੋ ਜਾਂਦੇ ਹਾਂ, ਕੁਰਲਾਉਂਦੇ ਹਾਂ, ਰੋਂਦੇ ਹਾਂ, ਚੀਕਾਂ ਮਾਰਦੇ ਹਾਂ, ਕਿਉਂਕਿ ਦਰਦ ਹੋ ਰਿਹਾ ਹੈ, ਸਾਨੂੰ ਦਰਦ ਪਰੇਸ਼ਾਨ ਕਰ ਰਿਹਾ ਹੈ। ਪਰ ਤੁਸੀਂ ਖਿਆਲ ਕਰਿਓ, ਡਾਕਟਰ ਜਦੋਂ ਬੰਦੇ ਦੇ ਸਰੀਰ ਦਾ ਆਪਰੇਸ਼ਨ ਕਰਦਾ ਹੈ, ਕਿਸੇ ਅੰਗ ਦੀ ਚੀਰਾ ਫਾੜੀ ਕਰਦਾ ਹੈ, ਉਹ ਕਰਦ ਵੀ ਚਲਾਉਂਦਾ, ਕੈਂਚੀ ਵੀ ਚਲਾਉਂਦਾ, ਪਰ ਬੰਦਾ ਰੋਂਦਾ ਨਹੀਂ। ਕਿਉਂ ਨਹੀਂ ਮਾਰਦਾ? ਕਿਉਂਕਿ ਡਾਕਟਰ ਨੇ ਨਾ ਟੀਕਾ ਲਗਾ ਕਰਕੇ ਉਹ ਅੰਗ ਸੁੰਨ ਕਰ ਦਿੱਤਾ, ਉਸ ਦਾ ਸੰਬੰਧ ਦਿਮਾਗ ਦੇ ਨਾਲੋਂ ਹਟਾ ਦਿੱਤਾ ਜਿੱਥੇ ਉਹ ਕਰਦ ਚਲਾਉਂਦਾ ਪਿਆ ਹੈ, ਕੈਂਚੀ ਚਲਾਉਂਦਾ ਪਿਆ ਹੈ।
ਹੁਣ ਬੰਦੇ ਨੂੰ ਦਰਦ ਤਾਂ ਹੋ ਰਿਹਾ ਹੈ, ਪਰ ਦਰਦ ਜਿਹੜਾ ਨਾ ਇਹ ਮਹਿਸੂਸ ਨਹੀਂ ਜੇ ਹੁੰਦਾ ਪਿਆ, ਕਿਉਂਕਿ ਉਸਨੇ ਟੀਕਾ ਲਗਾ ਕਰਕੇ ਉਹ ਮਹਿਸੂਸ ਕਰਨ ਵਾਲੀ ਜਿਹੜੀ ਅਵਸਥਾ ਹੈ ਨਾ, ਉਹ ਖਤਮ ਕਰ ਦਿੱਤੀ, ਅੰਗ ਜਿਹੜਾ ਉਹ ਸੁੰਨ ਕਰ ਦਿੱਤਾ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਨੇ ਸਾਨੂੰ ਵਾਰ-ਵਾਰ ਮਹਿਸੂਸ ਕਰਾਇਆ ਕਿ ਭਾਈ ਅਸੀਂ ਪਰਮਾਤਮਾ ਤੋਂ ਵਿਛੜੇ ਹੋਏ ਹਾਂ। ਔਰ ਖਿਆਲ ਕਰਿਓ, ਇਹ ਵਿਛੋੜਾ ਜਿਹੜਾ ਨਾ, ਇਹ ਕੋਈ ਥੋੜੇ ਬਹੁਤ ਦਿਨ ਦਾ ਨਹੀਂ, ਮਹੀਨੇ ਦੋ ਮਹੀਨੇ ਦਾ ਵਿਛੋੜਾ ਨਹੀਂ, ਸਾਲ ਦੋ ਸਾਲ ਦਾ ਵਿਛੋੜਾ ਨਹੀਂ, ਸਦੀ ਜਾਂ ਦੋ ਸਦੀਆਂ ਚਾਰ ਸਦੀਆਂ ਦਾ ਵਿਛੋੜਾ ਨਹੀਂ। ਜੇ ਪਾਤਸ਼ਾਹ ਨੂੰ ਪੁੱਛੀਏ, ਪਾਤਸ਼ਾਹ ਜੀ ਕਿੰਨਾ ਕੁ ਲੰਬਾ ਵਿਛੋੜਾ ਹੈ? ਭਗਤ ਰਵਿਦਾਸ ਸਾਹਿਬ ਕਹਿੰਦੇ ਨੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵਉ, ਚਿਰ ਪਇਓ ਦਰਸ਼ਨ ਦੇਖੇ। ਪਰਮਾਤਮਾ ਇਹ ਜਨਮਾਂ ਜਨਮਾਂਤਰਾਂ ਦਾ ਵਿਛੋੜਾ ਹੈ, ਜਿਸ ਨੂੰ ਸਤਿਗੁਰੂ ਪਾਤਸ਼ਾਹ ਨੇ ਕਹਿ ਦਿੱਤਾ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸ਼ਰਣਾਏ ਜੀਉ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ।